ਜੇ ਵਾਪਸ ਮੁੰਦੀਆਂ ਛੱਲੇ ਹੋ ਗਏ, ਆਪਾਂ ਕੱਲੇ ਕੱਲੇ ਹੋ ਗਏ। ਜੇ ਵਾਪਸ ਮੁੰਦੀਆਂ ਛੱਲੇ ਹੋ ਗਏ, ਆਪਾਂ ਕੱਲੇ ਕੱਲੇ ਹੋ ਗਏ, ਦੋਹਾਂ ਨੂੰ ਗਮ ਖਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਇੱਕ ਦੂਜੇ ਦਾ ਮੁਖੜਾ ਤੱਕ ਕੇ ਪੀੜ ਕਲੇਜੇ ਉੱਠੂਗੀ। ਅੱਜ ਕੱਲ੍ਹ ਕਿਵੇਂ ਉਦਾਸ ਰਹੇ, ਮੁੰਡਿਆਂ ਦੀ ਮਹਿਫਲ ਪੁੱਛੂਗੀ। ਅੱਜ ਕੱਲ੍ਹ ਕਿਵੇਂ ਉਦਾਸ ਰਹੇ, ਮੁੰਡਿਆਂ ਦੀ ਮਹਿਫਲ ਪੁੱਛੂਗੀ। ਨਾ ਤੇਰੇ ਕੋਲ ਜਵਾਬ ਹੋਣਾ, ਨਾ ਤੇਰੇ ਕੋਲ ਜਵਾਬ ਹੋਣਾ, ਦਿਲ ਬਹੁਤਾ ਹੀ ਪਛਤਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਯਾਦ ਸਤਾਊ ਦੋਹਾਂ ਨੂੰ, ਆਪਾਂ ਦੂਰ ਕਿਤੇ ਜਦ ਜਾਵਾਂਗੇ। ਇੱਕ ਦੂਜੇ ਨਾਲ ਕੀਤੇ ਵਾਅਦੇ, ਦੱਸ ਦੇ ਕਿਵੇਂ ਭੁਲਾਵਾਂਗੇ। ਇੱਕ ਦੂਜੇ ਨਾਲ ਕੀਤੇ ਵਾਅਦੇ, ਦੱਸ ਦੇ ਕਿਵੇਂ ਭੁਲਾਵਾਂਗੇ। ਪੀਰਾਂ ਦੇ ਫਰਿਆਦ ਕੀਤੀ, ਪੀਰਾਂ ਦੇ ਫਰਿਆਦ ਕੀਤੀ, ਚੱਕ ਲਈ ਜਿਹੜਾ ਭੁਲਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਹਰ ਅਦਾ ਤੇਰੀ ਪਿਆਰੀ ਲੱਗਦੀ, ਮਿੱਠੀਏ ਮਿੱਠੀਏ ਕਰਦਾ ਸੀ। ਪੱਤੋ ਵਾਲੇ ਰਾਜੂ ਆਵੇ ਤੂੰ ਕੱਲ੍ਹ ਮੇਰੇ ਤੇ ਮਰਦਾ ਸੀ। ਪੱਤੋ ਵਾਲੇ ਰਾਜੂ ਆਵੇ ਤੂੰ ਕੱਲ੍ਹ ਮੇਰੇ ਤੇ ਮਰਦਾ ਸੀ। ਅੱਜ ਵੀ ਤੇਰੀ ਝਾਕ ਕਾਕਿਆ, ਅੱਜ ਵੀ ਤੇਰੀ ਝਾਕ ਕਾਕਿਆ, ਗਲ ਵਿੱਚ ਬਾਹਾਂ ਪਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ। ਜੇ ਤੂੰ ਵੀ ਰੁੱਸ ਗਿਆ, ਮੈਂ ਵੀ ਰੁੱਸ ਗਈ, ਦੱਸ ਦੇ ਕੌਣ ਮਨਾਊਗਾ।